ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੇ ਪੋਸਟ ਪਾਈ ਸੀ ਜੀ ਕਿ ਕਬੱਡੀ ਦਾ ਮੈਚ ਹੁਣ ਦੁਬਾਰਾ ਟਰੈਕਟਰ ਜਿੱਤਣੇ ਆ ਤੇ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਿਸੇ ਨੇ, ਹਰਿਆਣੇ ਦੇ ਬੰਦੇ ਨੇ, ਕਿਸੇ ਨੇ ਥੱਲੇ ਲਿਖਿਆ ਕਮੈਂਟ 'ਚ ਕਿ ਜਿਹੜੇ ਟਰੈਕਟਰ ਆ ਨਾ, ਸਾਨੂੰ ਵੈਸੇ ਹੀ ਦੇ ਦਿਆ ਕਰੋ, ਐਵੇਂ ਮੈਚ ਕਰਵਾ ਕੇ ਜਿਹੜੇ ਬਾਕੀ ਪਲੇਅਰ ਆ ਉਹਨਾਂ ਨੂੰ ਸਾਹ ਚੜ੍ਹਦਾ, ਸੱਟ ਲੱਗਦੀ ਹੈ, ਕਿਉਂਕਿ ਆਣੇ ਤਾਂ ਸਾਡੇ ਵੱਲ ਹੀ ਹੈ ਹਰ ਚੀਜ਼, ਤੇ ਸਾਨੂੰ ਪਹਿਲਾਂ ਹੀ ਟਰੈਕਟਰ ਦੇ ਦਿਆ ਕਰੋ। ਦੇਖੋ ਜੀ, ਚਲੋ ਚੰਗੀ ਗੱਲ ਹੈ, ਤੁਹਾਡੇ ਪਲੇਅਰ ਵਧੀਆ ਖੇਡਦੇ ਆ, ਨੋ ਡਾਊਟ, ਉਹਨਾਂ ਨੇ ਮਿਹਨਤ ਕੀਤੀ ਹੈ, ਉਹ ਖੇਡਦੇ ਆ। ਲੇਕਿਨ ਵੀਰ ਜੀ, ਥੋੜ੍ਹਾ ਜਿਹਾ ਪਤਾ ਕੀ ਹੈ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ। ਸਾਡੇ ਨਾ ਥੋੜ੍ਹੇ ਜਿਹੇ ਪੰਜਾਬ 'ਚ ਇਹ ਚੀਜ਼ ਦਾ ਰਿਵਾਜ ਹੈ ਕਿ ਭਾਵੇਂ ਸਿੱਖ ਪਰਿਵਾਰ ਪਿੰਡ 'ਚ ਜਾਂ ਸ਼ਹਿਰ 'ਚ ਜਾਂ ਕਿਤੇ ਵੀ, ਵਿਚਾਰੇ ਨੂੰ ਦਵਾਈ ਦੇ ਵੀ ਪੈਸੇ ਨਾ ਹੋਣ, ਉਹਦੇ ਬੱਚਿਆਂ ਨੂੰ ਪੜ੍ਹਾਈ ਦੇ ਵੀ ਪੈਸੇ ਨਾ ਹੋਣ, ਉਹਦੇ ਘਰ ਬੜੀ ਤੰਗੀ ਹੋਵੇ, ਗੁਰਸਿੱਖ ਬੰਦਾ ਹੋਵੇ ਤੇ ਪੰਜਾਬ ਦਾ ਰਹਿਣ ਵਾਲਾ ਹੋਵੇ ਤੇ ਉਹਨੂੰ ਤੰਗੀ ਹੋਵੇ ਤੇ ਉਹਦੇ ਵੱਲ ਨਾ ਧਿਆਨ ਦੇ ਕੇ ਵੀ ਨਾ ਪੂਰਾ ਗੱਜ ਵੱਜ ਕੇ ਬੰਬ ਪਟਾਕੇ ਬਾਹਰ ਚੱਲਦੇ ਆ, ਮੇਲਾ ਨਿਕਲਦਾ ਹੈ, ਫਲਾਣਾ, ਉਹ ਚੀਜ਼ ਦਿਖਾਣੀ ਹੁੰਦੀ ਹੈ। ਤੇ ਇਹ ਸਾਡੇ ਇੱਧਰ ਦਾ ਰਿਵਾਜ ਹੈ ਕਿ ਆਪਣੇ ਕਿਸੇ ਬੰਦੇ ਦੀ ਹੈਲਪ ਨਾ ਕਰਕੇ ਜਾਂ ਆਪਣੇ ਕਿਸੇ ਬੰਦੇ ਨੂੰ ਨਾ ਕਰਕੇ ਦੂਜਿਆਂ ਨੂੰ ਦਿਖਾਣਾ ਕਿ ਸਾਡੇ ਕੋਲ ਬਹੁਤ ਪੈਸਾ ਹੈ ਜੀ, ਸਾਨੂੰ ਪੈਸੇ ਦੀ ਕਮੀ ਥੋੜ੍ਹਾ ਨਾ ਹੈ। ਉਹ ਦਿਖਾਣ ਲਈ ਦੂਜਿਆਂ ਨੂੰ ਦੇਣਾ, ਇਹ ਰਿਵਾਜ ਹੈ ਇੱਥੇ ਦਾ। ਭਾਵੇਂ ਤੁਸੀਂ ਚਲੋ ਕਹਿੰਦੇ ਹੋ ਕਿ ਤੁਸੀਂ ਲੈ ਜਾਣੇ ਆ, ਕੋਈ ਗੱਲ ਨਹੀਂ, ਜਿੱਤੋ ਤੇ ਲੈ ਜਾਓ, ਉਹ ਤਾਂ ਕੋਈ ਗੱਲ ਨਹੀਂ ਜੀ, ਜੋ ਮਿਹਨਤ ਕਰੇਗਾ ਉਹ ਲੈ ਕੇ ਜਾਏਗਾ। ਬਾਕੀ ਜਿਹੜੇ ਬੰਦੇ ਭਾਈਚਾਰੇ ਦੀ ਵੀ ਗੱਲ ਕਰਦੇ ਨਾ ਕਿ ਆਹ ਛੋਟਾ ਭਰਾ, ਉਹ ਵੱਡਾ ਭਰਾ, ਸਟੇਟ ਆ, ਸਟੇਟ ਭਰਾ, ਛੋਟਾ ਭਰਾ। ਦੇਖੋ ਜੀ ਮਹਾਰਾਜ, ਪੰਜਾਬ 'ਚ ਬੈਠੇ ਬੈਠੇ ਤੁਹਾਨੂੰ ਨਹੀਂ ਪਤਾ ਚੱਲਣਾ ਕੌਣ ਭਰਾ, ਕੌਣ ਨਹੀਂ। ਇਹਦੇ ਵਾਸਤੇ ਤੁਸੀਂ ਪੰਜਾਬ ਤੋਂ ਜਿਹੜੇ ਬਾਹਰ ਸਟੇਟ ਹੈ, ਜਿਵੇਂ ਮੈਂ ਦਿੱਲੀ ਰਹਿੰਦਾ, ਦਿੱਲੀ, ਬੰਬੇ ਜਾਂ ਯੂਪੀ ਜਾਂ ਜਿੰਨੇ ਵੀ ਸਟੇਟ ਹੈ, ਉੱਥੇ ਆ ਕੇ 2-3 ਮਹੀਨੇ ਰਹੋ, ਜਿੱਥੇ ਸਿੱਖਾਂ ਪਰਿਵਾਰ ਦੀ ਗਿਣਤੀ ਘੱਟ ਹੋਵੇ, ਤੇ ਫਿਰ ਤੁਹਾਨੂੰ ਅਸਲੀ ਪਤਾ ਲੱਗਣਾ ਭਾਈਚਾਰੇ ਦਾ। ਹਜੇ ਤੁਹਾਨੂੰ ਭਾਈਚਾਰਾ ਭਾਈਚਾਰਾ ਇਹ ਗੱਲਾਂ ਹੀ ਆ, ਇਹ ਨਹੀਂ ਸਮਝ ਆਣੀ ਪੰਜਾਬ ਕਿਸੇ ਨੂੰ ਵੀ ਇਹ ਚੀਜ਼ ਦੀ। ਉਦੋਂ ਸਮਝ ਆਏਗੀ ਤੁਹਾਨੂੰ ਭਾਈਚਾਰਾ ਕੌਣ ਹੈ, ਕਿਸ ਤਰ੍ਹਾਂ ਹੈ, ਕਿਵੇਂ ਨਿਭਦਾ ਹੈ ਔਰ ਕੌਣ ਕਿੰਨਾ ਨਿਭਾਉਂਦਾ ਹੈ। ਨਹੀਂ ਤੇ ਫਰੀਦਾਬਾਦ, ਹਰਿਆਣੇ ਫਰੀਦਾਬਾਦ ਨਾ, ਜਿੱਥੇ ਸਿੱਖ ਪਰਿਵਾਰ ਹੈ, ਇੱਕ ਵਾਰੀ ਕੋਈ ਪੱਤਰਕਾਰ ਹੋਵੇ ਜਾਂ ਕੋਈ ਹੋਵੇ, ਮਾਈਕ ਲੈ ਕੇ ਉੱਥੇ ਚੱਲ ਜਾਏ ਤੇ ਪੁੱਛ ਲੈ ਭਾਈਚਾਰਾ ਇੱਕ ਵਾਰੀ, ਪਤਾ ਲੱਗ ਜਾਏਗਾ। ਬਾਕੀ ਜਦੋਂ ਤੱਕ ਦੇਖੋ ਜੀ ਕਬੱਡੀ ਚੱਲ ਰਹੀ ਹੈ ਨਾ, ਪੰਜਾਬ ਦੇ ਰਿਹਾ ਹੈ, ਉਦੋਂ ਤੱਕ ਸਭ ਪੰਜਾਬ ਨੂੰ ਚੰਗਾ ਬੋਲਣਗੇ, ਮੈਨੂੰ ਵੀ ਪਤਾ ਹੈ। ਅਸਲੀ ਵਿਚਾਰ ਉਦੋਂ ਨਿਕਲ ਕੇ ਆਏਂਗੇ ਜਦੋਂ ਕਬੱਡੀ ਖੇਡਣਾ ਛੱਡ ਦੇਂਗੇ, ਜਾਂ ਪੰਜਾਬ ਮੰਨ ਲਓ ਨਹੀਂ ਟਰੈਕਟਰ ਦੇ ਰਿਹਾ, ਜਾਂ ਮੰਨ ਲਓ ਪਲੇਅਰ ਰਿਟਾਇਰ ਹੋ ਗਏ, ਥੋੜ੍ਹੇ ਜਿਹੀ ਉਮਰ ਹੋ ਗਏ, ਰਿਟਾਇਰ ਹੋ ਗਏ, ਜਿਹੜੇ ਅੱਜ ਵੀ ਪੰਜਾਬ ਦੇ ਹੱਕ 'ਚ ਬੋਲਦੇ ਆ ਕਿ ਚਲੋ ਜੀ ਅਸੀਂ ਭਾਵੇਂ ਹਰਿਆਣੇ ਦੇ ਰਹਿਣ ਵਾਲੇ ਹਾਂ, ਲੇਕਿਨ ਇਹ ਪੰਜਾਬ ਦੀ ਗੱਲ ਕਰਦੇ ਆ। ਅਸਲੀ ਜਿਹੜੀ ਅੰਦਰੋਂ ਦਿਲ ਦੀ ਗੱਲ ਹੈ ਨਾ, ਉਹ ਉਦੋਂ ਪਤਾ ਚੱਲੇਗੀ। ਤੇ ਹਜੇ ਭਾਈਚਾਰਾ ਵਗੈਰਾ ਜੋ ਵੀ ਦੇਖਣਾ ਹੋਵੇ ਕਿਸੇ ਨੇ, ਤੇ ਉਹ ਪਹਿਲਾਂ ਜਿਹੜੀ ਮੈਂ ਗੱਲ ਬੋਲੀ ਹੈ, ਇਹ ਕਰਕੇ ਦੇਖੇ, ਆਪਣੇ ਆਪ ਸਮਝ ਆ ਜਾਏਗੀ ਭਾਈਚਾਰਾ ਹੈ ਕੀ ਹੈ, ਕੀ ਨਹੀਂ।